ਚੈਨਲ ਦਾ ਆਰਨ ਨਿਊਜ਼ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਇਸ ਵਲ ਦੀ ਵੱਡੀ ਖਬਰ ਬਟਾਲਾ ਤੋਂ ਸਾਹਮਣੇ ਆ ਰਹੀ ਹੈ ਜਿਵੇਂ ਕਿ ਪੰਜਾਬ ਚ ਪੰਚਾਇਤੀ ਚੋਣਾਂ ਦਾ ਦੌਰ ਚੱਲ ਰਿਹਾ ਹੈ ਇਸ ਵਿੱਚ ਮੇਰੀ ਜਾਣਕਾਰ ਦੇ ਮੁਤਾਬਕ ਬਟਾਲਾ ਪੁਲਿਸ ਵੱਲੋਂ ਇੱਕ ਜ਼ਹਿਰ ਨੌਜਵਾਨ ਨੂੰ ਕਾਬੂ ਕਰਨ ਦਾ ਦਾਵਾ ਕੀਤਾ ਗਿਆ ਹੈ ਜਿਸ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਪੰਚਾਇਤ ਚੋਣਾਂ ਦੇ ਅਫਸਰ ਨੂੰ ਗੈਂਗਸਟਰ ਜੱਗੂ ਭਗਵਾਨਪੁਰ ਦਾ ਨਾਂ ਲੈ ਕੇ ਵਿਦੇਸ਼ੀ ਨੰਬਰ ਤੋਂ ਫੋਨ ਤੇ ਧਮਕੀ ਦਿੱਤੀ ਗਈ ਸੀ ਫੜੇ ਗਏ ਨੌਜਵਾਨ ਦਾ ਨਾਮ ਬਲਵਿੰਦਰ ਸਿੰਘ ਦੱਸਿਆ ਜਾ ਰਿਹਾ ਹੈ ਅਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਉਹ ਪਿੰਡ ਗਿੱਲਾਂਵਾਲੀ ਦਾ ਹੈ ਇਹ ਸਾਰੀ ਜਾਣਕਾਰੀ ਐਸਪੀ ਸਹੋਤਾ ਨੇ ਇੱਕ ਪ੍ਰੈਸ ਮੀਟਿੰਗ ਰਾਹੀਂ মিডিਆ ਨਾਲ ਸਾਂਝੀ ਕੀਤੀ ਇਸ ਮੌਕੇ ਐਸਪੀ ਸਹੋਤਾ ਨੇ ਕੀ ਕੁਝ ਕਿਹਾ ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ ਦਾ ਆਰਐਨ ਨਿਊਜ਼ ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣੇ ਛੜ ਨਾਲ। ਪਾਤਰਕਾਰ ਨਰਿੰਦਰ ਕੌਰ ਪਰੀਵਾਲ ਅਤੇ ਰਿੰਕੂ ਰਾਜਾ ਦੀ ਬਟਾਲਾ ਤੋਂ ਇੱਕ ਖਾਸ ਰਿਪੋਰਟ। ਰਿਗਾਰਡਿੰਗ ਪੰਚਾਇਤੀ ਇਲੈਕਸ਼ਨਸ ਹੈ। ਇਹਦੇ ਵਿੱਚ ਸਾਡੇ ਆਰਓ ਸੀਗੇ ਪਰਸ਼ੂਤਮ ਸਿੰਘ ਜੋ ਕਿ ਆਰਓ 1 ਆਈਕੇ ਗੁਜਰਾਲ ਇੰਸਟੀਚਿਊਟ ਬਟਾਲਾ ਦੇ ਵਿੱਚ ਬਤੌਰ ਆਰਓ ਉਹਨਾਂ ਨੂੰ ਪਾਇੰਟ ਕੀਤਾ ਗਿਆ ਸੀ। ਇਹਨਾਂ ਕੋਲ 12 ਗ੍ਰਾਮ ਪੰਚਾਇਤਾਂ ਸੀਗੀਆਂ। ਤੇ ਇਹਦੇ ਵਿੱਚ ਉਹਨਾਂ ਨੂੰ 5 ਤਰੀਕ ਨੂੰ ਰਾਤੀ ਇੱਕ ਅਨੋ ਨੰਬਰ ਤੋਂ ਬਾਹਰ ਦੇ ਨੰਬਰ ਤੋਂ ਕਾਲ ਆਈ ਤੇ ਜਿਸ ਨੂੰ ਇਹਨਾਂ ਨੇ ਉਸ ਟਾਈਮ ਤੇ ਅਟੈਂਡ ਨਹੀਂ ਕੀਤਾ 10 ਕਾਲਾਂ ਆਈਆਂ ਨੈਕਸਟ ਮਾਰਨਿੰਗ ਫਿਰ ਇਹਨਾਂ ਨੂੰ ਉਸੇ ਨੰਬਰ ਤੋਂ ਕਾਲਸ ਆਈਆਂ ਤੇ ਇਹਨਾਂ ਨੇ ਜਦੋਂ ਅਟੈਂਡ ਕੀਤਾ ਤੇ ਅਗਲੇ ਜਿਹੜਾ ਅਨਡੈਂਟੀਫਾਈਡ ਕਾਲਰ ਸੀਗਾ ਉਹਨੇ ਆਪਣੇ ਆਪ ਨੂੰ ਜੱਗੂ ਭਗਵਾਨਪੁਰੀਆ ਦੱਸਦੇ ਹੋਏ ਉਸੇ ਪਿੰਡ ਦਾ ਜਿਹੜੇ ਵਿਅਕਤੀ ਸੀਗੇ ਜਿਹੜਾ ਕਿਲਾ ਦਰਸ਼ਨ ਸਿੰਘ ਜਿਹੜਾ ਹੈ ਇਕਲਾ ਦਰਸ਼ਨ ਸਿੰਘ ਦੀ ಗ್ರಾಮ ਪੰਚਾਇਤ ਤੋਂ ਉਮੀਦਵਾਰ ਜਿਹੜੇ ਸੀਗੇ ਉਹਦੇ ਨਾਮਜ਼ਦਗੀ ਨੂੰ ਰੱਦ ਕਰਨ ਵਾਸਤੇ ਉਹਨਾਂ ਨੂੰ ਜ਼ੋਰ ਪਾਇਆ ਤੇ ਇਹ ਕਹਿ ਕੇ ਉਹਨੇ ਫੋਨ ਕੱਢ ਦਿੱਤਾ ਧਮਕੀ ਭਰੇ ਅੰਦਾਜ਼ ਦੇ ਵਿੱਚ ਇਹਦੀ ਡਿਟੇਲ ਲੈਂਦੇ ਹੋਏ ਜਦੋਂ ਆਰਓ ਸਾਹਿਬ ਨੇ ਸਾਨੂੰ ਕੰਪਲੇਂਟ ਦਿੱਤੀ ਅਸੀਂ ਉਹਦੇ ਉੱਤੇ ਪਰਚਾ ਦਰਜ ਕੀਤਾ ਉਹਦੀ ਤਫ਼ਤੀਸ਼ ਸਟਾਰਟ ਕੀਤੀ ਤੇ ਤਫ਼ਤੀਸ਼ ਦੇ ਦੌਰਾਨ ਜਿਹੜੇ ਟੈਕਨੀਕਲ ਐਨਾਲਿਸਿਸ ਕਰਦੇ ਹੋਏ ਅਸੀਂ ਜਦੋਂ ਨੰਬਰ ਰਿਜ਼ੋਲਵ ਕਰਾਏ ਤੇ ਉਸ ਦੋਸ਼ੀ ਨੂੰ ਆਈਡੈਂਟੀਫਾਈ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ ਬਲਵਿੰਦਰ ਸਿੰਘ ਪੁੱਤਰ ਸੁਰਜੀਤ ਸਿੰਘ ਹੈ ਗੱਲਾਂ ਵਾਲੀ ਜਿਹਨੇ ਇਹ ਕਾਲ ਕੀਤੀ ਸੀਗੀ ਤੇ ਅੱਜ ਉਹਦੀ ਅਰੈਸਟ ਜਿਹੜੀ ਹੈ ਸਿਟੀ ਪੁਲਿਸ ਵੱਲੋਂ ਪਾਈ ਗਈ ਹੈ ਤੇ ਹੁਣ ਇਹਦਾ ਰਿਮਾਂਡ ਲੈ ਕੇ ਅਸੀਂ ਅੱਗੇ ਤਫ਼ਤੀਸ਼ ਵਧਾਵਾਂਗੇ ਪਿੰਡ ਦਾ ਵਿਅਕਤੀ ਹੈ ਜੋ ਮੁੱਢਲੀ ਤਫ਼ਤੀਸ਼ ਵਿੱਚ ਗੱਲ ਸਾਹਮਣੇ ਆਈ ਹੈ ਕਿ ਇਹਦੀ ਕੋਈ ਜਿਹੜੇ ਉਹ ਉਮੀਦਵਾਰ ਸੀਗੇ ਉਹਨਾਂ ਦਾ ਪੁਰਾਣੀ ਰੰਜਸ਼ ਸੀਗੀ ਉਹਨਾਂ ਨਾਲ ਕੋਈ ਖਾਰ ਰੱਖਦੇ ਸੀ ਇਸ ਕਰਕੇ ਉਹਨਾਂ ਦੇ ਜਿਹੜੀ ਨਾਮਜ਼ਦਗੀ ਕੈਂਸਲ ਕਰਾਉਣ ਵਾਸਤੇ ਇਨੇ ਆਰਓ ਸਾਹਿਬ ਨੂੰ ਫੋਨ ਫੋਨ ਕੀਤਾ ਸੀਗਾ ਜਿਹੜਾ ਨੰਬਰ ਵਰਤਾ ਗਿਆ ਉਹ ਇਹਨਾਂ ਦੇ ਕਿਸੇ ਰਿਸ਼ਤੇਦਾਰ ਦਾ ਜਿਹੜਾ ਅਬਰੌਡ ਰਹਿੰਦਾ ਸੀਗਾ ਇਹਨੇ ਉਹਨੂੰ ਕਾਲ ਕਰਕੇ ਉਹਦੇ ਕੋਲੋਂ ਓਟੀਪੀ ਤਿਆਰ ਕਰਵਾ ਕੇ ਉਸ ਤੋਂ ਬਾਅਦ ਉਹ ਨੰਬਰ ਯੂਜ਼ ਕੀਤਾ ਬਾਅਦ ਵਿੱਚ ਯੂਜ਼ ਕਰਨ ਤੋਂ ਬਾਅਦ ਉਹ ਨੰਬਰ ਇਹਨੇ ਬਾਅਦ ਵਿੱਚ ਡਿਲੀਟ ਵੀ ਕਰ ਦਿੱਤਾ ਸੀ ਜਿਹਨੀ ਹੋਈ ਤਫਤੀਸ਼ ਦੇ ਦੌਰਾਨੇ ਉਹਦਾ ਰੋਲ ਦੇਖਾਂਗੇ ਇਹੋ ਜਿਹਾ ਕੁਝ ਨਹੀਂ ਹੈ ਜੋ ਉਹਨੇ ਮੁੱਢਲੀ ਤਫਤੀਸ਼ ਦੇ ਵਿੱਚ ਸਾਨੂੰ ਦੱਸਿਆ ਕਿ ਉਹਨੇ ਨੈਟ ਤੋਂ ਸਰਚ ਕੀਤਾ ਕਿ ਥ੍ਰੈਟ ਕਾਲਸ ਕਿਧਰੋਂ ਆndੀਆਂ ਨੇ ਜਾਂ ਉਹਨੇ YouTube ਤੋਂ ਸਰਚ ਕੀਤਾ ਤਾਂ ਸਭ ਤੋਂ ਪਹਿਲਾਂ ਉਹ ਇਹੀ ਉਹਦੇ ਸਰਚ ਵਿੱਚ ਆਇਆ ਤੇ ਉਹਨੇ ਤਾਂ ਕਰਕੇ ਉਹ ਨਾਮ ਯੂਜ਼ ਕਰਕੇ ਤੇ ਅਗੇ ਥ੍ਰੈਟ ਕਾਲ ਦਿੱਤੀ ਸੀ ਤੇ ਪਹਿਲੋ ਕੇਸ ਹੈਗਾ 2013 ਦੇ ਵਿੱਚ ਇਹਨੇ ਆਪਣੇ ਪਿੰਡ ਦੀ ਲੜਕੀ ਜਿਹੜੀ ਹੈ ਉਹਨੂੰ ਭਜਾਉਣ ਦਾ ਇਹਦੇ ਤੇ ਕੇਸ ਦਰਜ ਹੋਇਆ ਸੀ 363 ਛਾੜ ਦਾ ਤੇ ਉਸ ਤੋਂ ਬਾਅਦ ਹੁਣ ਇਹ ਵਾਲਾ ਕੇਸ ਹੈ ਤੇ ਦਰਜ ਹੋਇਆ ਇੱਕ ਤੇ ਮੁੱਢਲੀ ਤਫ਼ਤੀਸ਼ ਵਿੱਚ ਇਹਦਾ ਇਕੱਲੇ ਦਾ ਰੋਲ ਸਟੈਬਲਿਸ਼ ਹੋਇਆ ਬਾਕੀ ਹੁਣ ਜਦੋਂ ਤਫਤੀਸ਼ ਅੱਗੇ ਵਧੇਗੀ ਆਪਾਂ ਦੇਖਾਂਗੇ ਕਿ ਅਗਰ ਕਿਸੇ ਹੋਰ ਦਾ ਰੋਲ ਕੋ ਸਾਹਮਣੇ ਆਉਂਦਾ ਹੈ ਤੇ ਉਹਨੂੰ ਵੀ ਕਾਨੂੰਨੀ ਕ੍ਰੋਤੀ ਨਹੀਂ ਮੰਗੀ ਜੀ ਇਹਨੇ ਆਪਣੇ ਪਿੰਡ ਦੇ ਬੰਦੇ ਦੇ ਕਾਗਜ਼ ਜਿਹੜੇ ਹੈਗੇ ਰੱਦ ਕਰਾਉਣ ਵਾਸਤੇ ਧਮਕੀ ਭਰੀ ਕਾਲ ਕੀਤੀ ਸੀਗੀ